ਜੇ ਜਿੱਦਾਂ ਸਰਕਾਰ ਬਣੀ ਸੀ, ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਆ, ਜੇ ਅਨਮੋਲ ਗਗਨ ਮਾਨ ਵੀ ਸਾਡੀ ਇੱਥੇ ਸੜਕਾਂ, ਰਸਤਿਆਂ ਦਾ, ਪਾਣੀਆਂ ਦਾ ਕੋਈ ਹਿੱਲਾ ਕਰਦੇ ਤੇ ਸ਼ਾਇਦ ਉਹ ਲੋਕ ਅੱਜ ਨਾ ਇਸ ਨੂੰ ਪੁੱਛੀ ਸੀ। ਅਸੀਂ ਬਿਲਕੁਲ ਸੀਐਮ ਹਾਊਸ ਤੋਂ ਇੱਕ ਕਿਲੋਮੀਟਰ ਦੂਰੀ ਤੇ ਬੈਠੇ ਆ। ਤੁਸੀਂ ਚੱਲ ਕੇ ਆਏ ਆ, ਦੇਖਿਆ ਤੁਸੀਂ ਰਸਤੇ ਤੇ ਕੀ ਹਾਲਾਤ ਆ। ਸਬ ਤਹਿਸੀਲ ਮਾਜਰੀ ਦੇ ਵਿੱਚ ਤੇਤੀ ਪੰਚਾਇਤਾਂ ਸਰਬਸੰਮਤੀ ਬਣੀਆਂ। ਉਹਦੇ ਚ ਇਹਨਾਂ ਨੇ ਜਿਹੜੀ ਪੰਜ ਲੱਖ ਰੁਪਏ ਗ੍ਰਾਂਟ ਸਰਬਸੰਮਤੀ ਵਾਲੀ ਅਨਾਉਂਸ ਕੀਤੀ ਸੀ, ਸਿਰਫ ਤਿੰਨ ਪੰਚਾਇਤਾਂ ਨੂੰ ਦਿੱਤੀਆਂ ਤੇ ਅਜੇ ਵੀ ਤੀਹ ਪੰਚਾਇਤਾਂ ਨੂੰ ਕੋਈ ਗ੍ਰਾਂਟ ਨਹੀਂ ਮਿਲੀ, ਜਦ ਕਿ ਦਸ ਗਿਆਰਾਂ ਮਹੀਨੇ ਆਪਣਾ ਪੰਚਾਇਤਾਂ ਬਣੀਆਂ ਹੋਈਆਂ। ਇਹ ਪਹਿਲੀ ਵਾਰੀ ਹੋਇਆ ਸੀ ਭਵਿੱਖ ਦੇ ਵਿੱਚ ਵੀ ਸਰਕਾਰ ਵੀ ਐਮਐਲਏ ਵੀ ਉਸੇ ਪਾਰਟੀ ਦਾ ਹੈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰ। ਅੱਜ ਗੱਲ ਕਰਾਂਗੇ ਵਿਧਾਨ ਸਭਾ ਹਲਕਾ ਖਰੜ ਦੀ। ਹਲਕਾ ਖਰੜ ਦੇ ਵਸਨੀਕਾਂ ਨੂੰ ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਉਹਨਾਂ ਮੁਸ਼ਕਲਾਂ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਲਈ ਅੱਜ ਹਲਕਾ ਵਿਧਾਨ ਸਭਾ ਖਰੜ ਤੋਂ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਉੱਘੇ ਸਮਾਜ ਸੇਵੀ ਚੌਧਰੀ ਸ਼ਾਮ ਲਾਲ ਮਾਜਰੀ ਹੋਰਾਂ ਵੱਲੋਂ ਇੱਕ ਵਿਸ਼ੇਸ਼ ਕਾਨਫਰੰਸ ਰੱਖੀ ਗਈ ਹੈ। ਸੋ ਸਰ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਹਰਮਨ ਜੀ।
ਸੋ ਅੱਜ ਕਿਸ ਸੰਦਰਭ ਵਿੱਚ ਅੱਜ ਦੀ ਉਹ ਵਿਸ਼ੇਸ਼ ਕਾਨਫਰੰਸ ਰੱਖੀ ਗਈ ਹੈ?
ਇਹ ਵਿਸ਼ੇਸ਼ ਜਿਹੜੀ ਰੱਖੀ ਗਈ ਹੈ, ਸਾਡੇ ਏਰੀਏ ਦੇ ਜਿਹੜੀ ਹਲਕੇ ਦੀ ਵਿਕਾਸ ਦੀ ਗੱਲ ਕਰਦੇ ਹਾਂ, ਜੇ ਆਪਾਂ ਰਸਤੇ ਦੀ, ਪਾਣੀਆਂ ਦੀ, ਉਹਦੇ ਵਿਸ਼ੇ ਤੇ ਆਪਾਂ ਤਿੰਨ ਤਰੀਕ ਨੂੰ ਇੱਕ ਮੁੱਲਾਂਪੁਰ ਬੈਰੀਅਰ ਦੇ ਉੱਤੇ, ਜਿੱਥੇ ਵਿਧਾਨ ਸਭਾ ਹਲਕਾ ਖਰੜ ਸਟਾਰਟ ਹੁੰਦਾ, ਉੱਥੇ ਅਸੀਂ ਇੱਕ ਧਰਨੇ ਦੇ ਰੂਪ ਦੇ ਵਿੱਚ ਪੰਜਾਬ ਸਰਕਾਰ ਦੇ ਤੋਂ ਬੀਬਾ ਅਨਮੋਲ ਗਗਨ ਮਾਨ ਤੋਂ ਲੋਕਾਂ ਦੇ ਰੂਬਰੂ ਕਰਾਉਣਾ ਚਾਹੁੰਦੇ ਆ। ਉਹਨਾਂ ਨੇ ਜਿਹੜੇ ਪਿਛਲੇ ਪੌਣੇ ਚਾਰ ਸਾਲਾਂ ਦੀ ਡਿਵੈਲਪਮੈਂਟ ਕੀਤੀ ਆ ਹਲਕੇ ਦੀ, ਲੋਕ ਪੁੱਛਣਾ ਚਾਹੁੰਦੇ ਆ ਉਹਨਾਂ ਨੂੰ ਵੀ ਤੁਸੀਂ ਸਾਡੇ ਹਲਕੇ ਦੀ ਨੁਮਾਇੰਦਗੀ ਕੀਤੀ ਹੈ, ਇੰਨੀ ਵੱਡੀ ਵੋਟਾਂ ਦੇ ਨਾਲ ਜਿੱਤ ਕੇ ਗਏ ਆ ਇੱਥੋਂ, ਤੇ ਅਸੀਂ ਉਹਦੇ ਬਾਰੇ ਉਹਨਾਂ ਨੂੰ ਤਿੰਨ ਤਰੀਕ ਦਾ ਮੈਸੇਜ ਲਾਉਣਾ ਚਾਹੁੰਦੇ ਹਾਂ ਤੇ ਉਹਨਾਂ ਨੂੰ ਸੱਦ ਕੇ ਮੌਕੇ ਤੇ ਲੋਕਾਂ ਜਿਹੜੇ ਲੋਕਾਂ ਦੀ ਸਮੱਸਿਆਵਾਂ ਉਹ ਸਾਰੀਆਂ ਲੋਕ ਦੱਸਣਗੇ।
ਸ਼ਾਮ ਲਾਲ ਜੀ, ਤੁਸੀਂ ਹਲਕੇ ਦੇ ਲੋਕਾਂ 'ਚ ਵਿਚਰਦੇ ਰਹਿੰਦੇ ਹੋ, ਕਿਹੜੀਆਂ ਕਿਹੜੀਆਂ ਦਰਪੇਸ਼ ਮੁਸ਼ਕਲਾਂ ਨੇ, ਸਭ ਤੋਂ ਮੇਨ ਮੁਸ਼ਕਲ ਕਿਹੜੀ ਹੈ?
ਦੇਖੋ, ਜਿਹੜਾ ਹਲਕੇ ਨਵਾਂ ਗਰਾਉਂ ਦੀ, ਆਪਾਂ ਨਵਾਂ ਗਰਾਉਂ ਦੇ ਵੀ ਸਾਡਾ ਹਲਕਾ ਖਰੜ ਦਾ ਹਲਕੇ ਦਾ ਏਰੀਆ ਨਵਾਂ ਗਰਾਉਂ, ਇਹਦੇ ਵਿੱਚ ਪਾਣੀ ਦਾ ਬਹੁਤ ਵੱਡਾ ਮੁੱਦਾ ਹੈ। ਪਾਣੀ, ਪੀਣ ਵਾਲਾ ਪਾਣੀ, ਸਿੰਘਾ ਦੇਵੀ ਕਲੋਨੀ ਦੇ ਵਿੱਚ ਪੀਣ ਦਾ ਪਾਣੀ ਵੀ ਨਹੀਂ ਹੈਗਾ। ਤੇ ਜਿਹੜੇ ਰਸਤੇ ਹੈ, ਕੱਲ੍ਹ ਚਾਰ ਵਜੇ ਮੈਂ ਇੱਥੇ ਸੀ, ਇੱਥੇ ਜਿਹੜੇ ਸੜਕ ਸੀ ਉਹ ਸੜਕ ਨਾ ਨਾਲੇ ਦੇ ਰੂਪ ਦੇ ਵਿੱਚ ਪਾਣੀ ਇਹਨਾਂ ਤੇ ਸੀਵਰੇਜ ਦੀ ਵਜ੍ਹਾ ਕਰਕੇ, ਰੋਡਾਂ ਦੀ ਵਜ੍ਹਾ ਕਰਕੇ, ਨਾ ਡਿਵੈਲਪਮੈਂਟ ਹੋਣ ਕਰਕੇ ਕੱਲ੍ਹ ਇੱਥੇ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਇੱਥੇ ਕਈ ਦੁਕਾਨਦਾਰ ਘਰ ਤੋਂ ਬੇਘਰ ਹੋ ਗਏ। ਦੁਕਾਨਦਾਰਾਂ ਨੇ ਜਿਹੜਿਆਂ ਨੇ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਰੈਂਟ ਤੇ ਦੁਕਾਨਾਂ ਲਈਆਂ ਹੋਈਆਂ, ਉਹ ਵਿਚਾਰੇ ਦੁਕਾਨਾਂ ਛੱਡ ਕੇ ਉਹਨਾਂ ਦੇ ਕੋਲ ਮੁਕਾ ਰੋਡਾਂ ਦੀ ਵਜ੍ਹਾ ਕਰਕੇ, ਪਾਣੀਆਂ ਦੀ ਵਜ੍ਹਾ ਕਰਕੇ ਉਹ ਲੋਕ ਆਪਣਾ ਜਿਹੜਾ ਖਾਣ ਪੀਣ ਦਾ ਆਪਣਾ ਸਿਸਟਮ, ਆਪਣਾ ਜਿਹੜਾ ਬਿਜ਼ਨਸ ਸੀ, ਉਹ ਬਿਲਕੁਲ ਠੱਪ ਹੋ ਗਿਆ ਇਹਨਾਂ ਦਾ, ਸਿਰਫ ਸਰਕਾਰਾਂ ਦੀ ਵਜ੍ਹਾ ਕਰਕੇ। ਜੇ ਜਿੱਦਾਂ ਸਰਕਾਰ ਬਣੀ ਸੀ, ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਜੇ ਅਨਮੋਲ ਗਗਨ ਮਾਨ ਵੀ ਸਾਡੀ ਇੱਥੇ ਸੜਕਾਂ, ਰਸਤਿਆਂ ਦਾ, ਪਾਣੀਆਂ ਦਾ ਕੋਈ ਹਿੱਲਾ ਕਰਦੇ ਤੇ ਸ਼ਾਇਦ ਉਹ ਲੋਕ ਅੱਜ ਨਾ ਇਸ ਨੂੰ ਪੁੱਛੀ ਸੀ। ਲੋਕ ਸੁਣਨਾ ਚਾਹੁੰਦੇ ਆ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ। ਅਸੀਂ ਉਹਦੇ ਕਰਕੇ ਤਿੰਨ ਤਰੀਕ ਨੂੰ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਨਾ, ਆਪਣਾ ਮੀਟਿੰਗ ਰੱਖੀ ਹੈ ਉੱਥੇ ਮੁੱਲਾਂਪੁਰ ਬੈਰੀਅਰ ਤੇ, ਤੇ ਅਸੀਂ ਉਹਨਾਂ ਦੀ ਬਕਾਇਦਾ ਸੀਟ ਲਾਵਾਂਗੇ, ਉਹਨਾਂ ਨੂੰ ਸੱਦਣਾ ਹੈ।
ਪਰ ਮਾਨ ਸਾਹਿਬ ਤਾਂ ਵੱਡੇ ਵੱਡੇ ਦਾਅਵੇ ਕਰਦੇ ਕਿ ਜੋ ਪਾਰਟੀਆਂ ਸੱਤਰ ਸਾਲ 'ਚ ਨਹੀਂ ਕਰ ਸਕੀਆਂ, ਪਹਿਲੀਆਂ ਅਸੀਂ ਸਾਢੇ ਤਿੰਨ ਸਾਲ 'ਚ ਕਰਕੇ ਦਿਖਾਤਾ, ਪੰਜਾਬ ਦਾ ਵਿਕਾਸ ਕੀਤਾ, ਨਿੱਤ ਨਿਯੁਕਤੀਆਂ ਪੱਤਰ ਵੰਡੇ ਜਾ ਰਹੇ ਹੈ।
ਮਾਨ ਸਾਹਿਬ ਦੀ ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ, ਅਸੀਂ ਬਿਲਕੁਲ ਸੀਐਮ ਹਾਊਸ ਤੋਂ ਇੱਕ ਕਿਲੋਮੀਟਰ ਦੂਰੀ ਤੇ ਬੈਠੇ ਹਾਂ। ਤੁਸੀਂ ਚੱਲ ਕੇ ਆਏ ਆ, ਦੇਖਿਆ ਤੁਸੀਂ ਰਸਤੇ ਤੇ ਕੀ ਹਾਲਾਤ ਹੈ। ਤੇ ਜਿਹੜੀ ਨੌਕਰੀਆਂ ਦੀ ਗੱਲ ਕਰਦੇ ਆ, ਮੇਰਾ ਨੇੜੇ ਪਿੰਡ ਹੈ ਮਾਜਰੀਆਂ, ਉਹਦੇ 'ਚ ਮੇਰੇ ਜ਼ੋਨ ਦੇ ਵਿੱਚ, ਮੈਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਵਿੱਚ ਪਚਵੰਜਾ ਸੱਠ ਪਿੰਡ ਹੈ, ਉਹਦੇ ਵਿੱਚ ਕਿਸੇ ਇੱਕ ਘਰ ਨੂੰ ਕੋਈ ਨੌਕਰੀ ਨਹੀਂ ਮਿਲੀ, ਮੈਨੂੰ ਨਹੀਂ। ਜਿਹੜੀ ਸਾਨੂੰ ਜ਼ਿਆਦਾ ਖੁਸ਼ੀ ਦੀ ਗੱਲ ਸੀ, ਉਹਦੇ ਸਾਡੀਆਂ ਪੰਚਾਇਤਾਂ ਸਬ ਤਹਿਸੀਲ ਮਾਜਰੀ ਦੇ ਵਿੱਚ ਤੇਤੀ ਪੰਚਾਇਤਾਂ ਸਰਬਸੰਮਤੀ ਬਣੀਆਂ। ਉਹਦੇ 'ਚ ਇਹਨਾਂ ਨੇ ਜਿਹੜੀ ਪੰਜ ਲੱਖ ਰੁਪਏ ਗ੍ਰਾਂਟ ਸਰਬਸੰਮਤੀ ਵਾਲੀ ਅਨਾਉਂਸ ਕੀਤੀ ਸੀ, ਸਿਰਫ ਤਿੰਨ ਪੰਚਾਇਤਾਂ ਨੂੰ ਦਿੱਤੀਆਂ ਤੇ ਅਜੇ ਵੀ ਤੀਹ ਪੰਚਾਇਤਾਂ ਨੂੰ ਕੋਈ ਗ੍ਰਾਂਟ ਨਹੀਂ ਮਿਲੀ, ਜਦ ਕਿ ਦਸ ਗਿਆਰਾਂ ਮਹੀਨੇ ਆਪਣਾ ਪੰਚਾਇਤਾਂ ਬਣੀਆਂ ਹੋਈਆਂ। ਹਾਂਜੀ,
ਕੀ ਲੱਗਦਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ ਵਿਧਾਨ ਸਭਾ ਦੀਆਂ, ਕਿਸ ਤਰ੍ਹਾਂ ਦਾ ਹੁੰਗਾਰਾ ਹੈ ਤੁਹਾਡੇ ਵੱਲੋਂ, ਤੁਹਾਡੇ ਇਲਾਕੇ 'ਚ ਪਾਰਟੀ ਨੂੰ ਤੁਹਾਡੀ?
ਦੇਖੋ ਜੀ, ਜਿਹੜੀ ਸਾਡੀ ਪਾਰਟੀ ਦਾ ਹੁੰਗਾਰਾ, ਮੈਂ ਤਾਂ ਹੁਣ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਜਦੋਂ ਸਾਡੇ ਇਲਾਕੇ ਦਾ ਲਾਵਾਰਸ ਹੋ ਗਿਆ ਇਲਾਕਾ ਆਪਣਾ ਹਲਕਾ, ਕਿਉਂਕਿ ਸਰਕਾਰਾਂ ਦੇ ਬਹੁਤ ਵੱਡੀਆਂ ਉਮੀਦਾਂ ਹੁੰਦੀਆਂ। ਸਾਡਾ ਖਰੜ ਹਲਕਾ ਜਿਹੜਾ ਨਾ ਜੀ, ਇੱਥੇ ਪਹਿਲੀ ਗੱਲ ਤਾਂ ਸਰਕਾਰ ਜਿਹੜੇ ਕੈਂਡੀਡੇਟ ਜਿੱਤਿਆ ਉਹਦੀ ਸਰਕਾਰ ਨਹੀਂ ਬਣੀ। ਇਹ ਪਹਿਲੀ ਵਾਰੀ ਹੋਇਆ ਸੀ ਭਵਿੱਖ ਦੇ ਵਿੱਚ ਵੀ ਸਰਕਾਰ ਵੀ ਐਮਐਲਏ ਵੀ ਉਸੇ ਪਾਰਟੀ ਦਾ ਹੈ, ਤੇ ਬੜੀ ਉਮੀਦਾਂ ਸੀ ਸਾਨੂੰ ਇਸ ਸਰਕਾਰ ਤੋਂ, ਪਰ ਪੌਣੇ ਚਾਰ ਸਾਲਾਂ ਦੇ ਵਿੱਚ ਕੁਝ ਨਹੀਂ ਕਰ ਸਕੇ।
ਸੋ ਕਿਸ ਤਰ੍ਹਾਂ ਦੀ ਤਿਆਰੀ ਹੈ ਤੁਹਾਡੀ ਦੋ ਹਜ਼ਾਰ ਸਤਾਈ ਨੂੰ ਲੈ ਕੇ?
ਦੋ ਹਜ਼ਾਰ ਸਤਾਈ ਨੂੰ ਲੈ ਕੇ ਸਾਡੀ ਪਾਰਟੀ ਪੂਰੀ ਫੁੱਲ ਫਲੱਜ ਪੂਰੇ ਉਹਦੇ ਨਾਲ ਸਹਿਯੋਗ, ਉਹਦੇ ਨਾਲ ਸਮਰਥਨ ਨਾਲ ਸਰਕਾਰ ਬਣਾਊਗੀ, ਤੇ ਸਾਡੇ ਲੋਕ ਜਿਹੜੇ ਆਮ ਪਿੰਡਾਂ ਦੇ ਲੋਕ ਆ, ਉਹ ਖੁੱਲ੍ਹ ਕੇ ਅੱਗੇ ਤੁਰਨਾ ਸਟਾਰਟ ਕਰਤਾ ਉਹਨਾਂ ਨੂੰ, ਬੇਝਿਜਕ ਹੋ ਕੇ ਉਹ ਸਾਰੇ ਆਪਣੇ ਡਿਵੈਲਪਮੈਂਟ ਦੀ, ਆਪਣੇ ਕੰਮ ਦੀ ਸਾਰੀ ਗੱਲਾਂ ਕਰਦੇ ਪਏ ਆ। ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਤੁਸੀਂ ਜਾ ਕੇ ਪੁੱਛ ਕੇ ਦੇਖੋ, ਅੱਜ ਲੋਕਾਂ ਕੋਲ ਇਹ ਗੱਲ ਸਟਾਰਟ ਹੋ ਗਈ ਵੀ ਜੇ ਸਾਨੂੰ ਇੱਕ ਇੱਕ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ। ਤੇ ਬਾਕੀ ਤਾਂ ਹਾਲਾਤ ਤੁਸੀਂ ਦੇਖ ਹੀ ਲਏ।
ਸ਼ਾਮਲ ਜੀ, ਸਿਸੋਦੀਆ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਸੀ ਸਾਮ ਦਾਮ ਦੰਡ ਭੇਦ ਜੋ ਵੀ ਹੈ, ਵੀ ਕਿਸੇ ਤਰ੍ਹਾਂ ਦੀ ਚੀਜ਼ ਤੋਂ ਗੁਰੇਜ਼ ਨਹੀਂ ਕਰਾਂਗੇ ਜਿਸ ਨਾਲ ਪਾਰਟੀ ਨੂੰ ਨੁਕਸਾਨ ਹੋਵੇ ਦੋ ਹਜ਼ਾਰ ਸਤਾਈ 'ਚ।
ਸਰ, ਜਿਹੜਾ ਸਿਸੋਦੀਆ ਸਾਹਿਬ ਦਾ ਬਿਆਨ ਹੈ, ਉਹ ਅਸੀਂ ਬਿਲਕੁਲ ਸਪਸ਼ਟਲੀ ਸਿਸੋਦੀਆ ਸਾਹਿਬ ਨੂੰ ਮੈਸੇਜ ਲਾਉਂਦੇ ਹਾਂ ਵੀ ਪੰਜਾਬ ਦੇ ਲੋਕ ਤੁਸੀਂ ਪਿਛਲੀ ਵਾਰੀ ਦੋ ਹਜ਼ਾਰ ਬਾਈ ਦੇ ਵਿੱਚ ਬੇਵਕੂਫ ਬਣਾ ਲਏ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੇਵਕੂਫ ਨਹੀਂ ਬਣਨਗੇ ਤੇ ਡਟ ਕੇ ਲੜਨਗੇ। ਜੇ ਕੋਈ ਇੱਥੇ ਬਾਹਰ ਦਾ ਬੰਦਾ ਆ ਕੇ, ਬਾਹਰ ਦੀ ਕੋਈ ਪਾਰਟੀ ਆ ਕੇ ਡਰਾਮਾ ਕਰਨ ਦੀ ਕੋਸ਼ਿਸ਼ ਕਰੂਗੀ, ਮੈਨੂੰ ਲੱਗਦਾ ਇਹ ਆਪਣੇ ਲੋਕ ਜਿਹੜੇ ਇਹਨਾਂ ਨੂੰ ਬਰਦਾਸ਼ਤ ਕਰਨਗੇ।
ਸੋ ਪਾਰਟੀ 'ਚ ਵਿਧਾਨ ਸਭਾ ਹਲਕਾ ਖਰੜ ਤੋਂ ਪਾ- ਟਿਕਟ ਦਾ ਦਾਅਵੇਦਾਰ ਮੰਨ ਸਕਦੇ ਹਾਂ ਚੌਧਰੀ ਸ਼ਾਮ ਲਾਲ ਜੀ?
ਦੇਖੋ ਜੀ, ਇਹ ਪਾਰਟੀ ਦਾ ਸਾਡੀ ਦਾ ਉਹ ਹੈ, ਇਹਦੇ 'ਚ ਅਸੀਂ ਨਹੀਂ, ਸਾਡਾ ਡਿਸੀਜਨ ਨਹੀਂ ਹੈ, ਇਹ ਸਾਡੀ ਪਾਰਟੀ ਦਾ ਡਿਸੀਜਨ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਡਿਸੀਜਨ ਹੈ। ਜੋ ਕਹੇਗਾ ਸਾਨੂੰ ਸਿਰ ਮੱਥੇ, ਅਸੀਂ ਸੇਵਾ ਕਰਾਂਗੇ, ਪੂਰੀ ਡਟ ਕੇ ਨਿਭਾਵਾਂਗੇ ਆਪਾਂ ਸੇਵਾ, ਜਿਹੜੀ ਸਾਡੀ ਸੇਵਾ ਲੱਗੂਗੀ।
ਸੋ ਇਸੀ ਮੇਰੇ ਨਾਲ ਚੌਧਰੀ ਸ਼ਾਮ ਲਾਲ ਮਾਜਰੀਆ ਵਿਧਾਨ ਸਭਾ ਹਲਕਾ ਖਰੜ ਤੋਂ, ਸੋ ਜਿਹਨਾਂ ਵੱਲੋਂ ਅੱਜ ਵਿਸ਼ੇਸ਼ ਕਾਨਫਰੰਸ ਰੱਖੀ ਗਈ ਹੈ ਖਰਕਾ ਖਰੜ ਦੀਆਂ ਜੋ ਦਰਪੇਸ਼ ਮੁਸ਼ਕਲਾਂ ਉਹਨਾਂ ਨੂੰ ਸਰਕਾਰ ਦੇ ਸਾਹਮਣੇ ਰੱਖਣ ਲਈ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.